ਆਮ ਆਦਮੀ ਪਾਰਟੀ ਦੀ ਪਹਿਲੇ ਦਿਨੋਂ ਹੀ ਪੰਜਾਬ ਦੇ ਪਾਣੀਆਂ ਤੇ ਅੱਖ ਹੈ ਤੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰ ਕੇ ਹਰਿਆਣੇ ਤੇ ਦਿੱਲੀ ਦੇ ਵਿੱਚ ਸਿਆਸਤ ਚਮਕਾਉਣ ਨੂੰ ਫਿਰਦੇ ਨੇ ਅੱਜ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹਰਿਆਣੇ 'ਚ ਆਮ ਆਦਮੀ ਪਾਰਟੀ ਦੇ ਚੋਣ ਪ੍ਰਚਾਰ ਦਾ ਜਦੋਂ ਆਗਾਜ਼ ਕਰਨ ਗਏ ਤਾਂ ਉੱਥੇ ਪੱਤਰਕਾਰ ਨੇ ਸਵਾਲ ਕੀਤਾ ਕਿ ਐਸਵਾਈਐਲ ਤੇ ਕੀ ਸਟੈਂਡ ਹੈ ਤੇ ਵੋਟਾਂ ਇੰਨੀਆਂ ਪਿਆਰੀਆਂ ਲੱਗਣ ਲੱਗੀਆਂ ਹਰਿਆਣੇ ਦੀ ਸੱਤਾ ਇੰਨੀ ਪਿਆਰੀ ਲੱਗੀ ਕਿ ਮੁੱਖ ਮੰਤਰੀ ਪੰਜਾਬ ਦਾ ਤੇ ਪੰਜਾਬ ਦੇ ਪਾਣੀਆਂ ਦਾ ਸਟੈਂਡ ਲੈਣੇ ਭੁੱਲ ਗਏ ਕਹਿੰਦੇ ਜੀ ਮੈਟਰ ਸੁਪਰੀਮ ਕੋਰਟ ਚ ਸਬਜੁਡਿਸ ਹੈ ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ ਸ਼ਾਬਾਸ਼ ਭਗਵੰਤ ਮਾਨ ਸਾਹਿਬ ਹੁਣ ਤੁਸੀਂ ਬਣ ਗਏ ਪੱਕੇ ਰਾਜਨੀਤਿਕ ਮੈਂ ਪੁੱਛਣਾ ਚਾਹੁੰਦਾ ਕਿ ਜਦਨ ਸੁਸ਼ੀਲ ਗੁਪਤਾ ਜਿਹੜਾ ਹਰਿਆਣੇ ਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਜਦਨ ਉਹਨੇ ਥੋੜੀ ਹਾਜ਼ਰੀ ਚ ਇਹ ਗੱਲ ਕਹੀ ਸੀ ਕਿ ਇੱਕ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਹਰਿਆਣੇ ਚ ਬਣਾ ਦਿਓ ਤੇ ਘਰ ਘਰ ਤੱਕ ਐਸਵਾਈਲ ਪਹੁੰਚਾ ਦੇਾਂਗੇ ਉਦੋਂ ਕਿਉਂ ਨਹੀਂ ਤੁਸੀਂ ਸਬਜੂਡਿਸ ਦਾ ਹਾ ਦਾ ਨਾਰਾ ਮਾਰਿਆ ਉਦੋਂ ਕਹਿੰਦੇ ਸੁਸ਼ੀਲ ਗੁਪਤਾ ਨੂੰ ਕਿ ਮੈਟਰ ਸਬਜੂਡਿਸ ਹੈ ਕਿਉਂ ਬੋਲ ਰਹੇ ਹੋ ਔਰ ਫਿਰ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਵਕੀਲ ਨੇ ਖੜੇ ਹੋ ਕੇ ਕਿਹਾ ਕਿ ਜੀ ਅਸੀਂ ਤਾਂ ਨਹਿਰ ਬਣਾਉਣ ਨੂੰ ਤਿਆਰ ਹਾਂ ਐਸਪੀਐਲ ਪੰਜਾਬ ਦੀਆਂ ਪੋਲਿਟੀਕਲ ਪਾਰਟੀਆਂ ਖਾਸ ਕਰਕੇ ਵਿਰੋਧੀ ਧਿਰ ਸ਼੍ਰੋਮਣੀ ਅਕਾਲੀ ਦਲ ਨਹੀਂ ਬਣਾਉਣ ਦਿੰਦਾ ਉਹਨਾਂ ਨੂੰ ਤਾਂ ਕਿਸਾਨਾਂ ਨੂੰ ਜ਼ਮੀਨ ਵਾਪਸ ਕਰਤੀ ਸੀ ਇਹ ਹੈ ਤੁਹਾਡਾ ਡੋਗਲਾ ਚਿਹਰਾ ਤੇ ਫਿਰ ਨਹਿਰੀ ਪਟਵਾਰੀਆਂ ਨੇ ਇਸ ਤਰੀਕੇ ਦਾ ਖੁਲਾਸਾ ਕੀਤਾ ਕਿ ਉਹਨਾਂ ਤੋਂ ਡਾਟੇ ਫਰਜੀ ਬਣਾਏ ਜਾ ਰਹੇ ਨੇ ਇਹ ਦਿਖਾਉਣ ਦੀ ਕੋਸ਼ਿਸ਼ ਹੈ ਸੁਪਰੀਮ ਕੋਰਟ 'ਚ ਕਿ ਪੰਜਾਬ ਕੋਲੇ ਤਾਂ ਸਰਪਲਸ ਪਾਣੀ ਹੈ ਸੋ ਹਰਿਆਣੇ ਨੂੰ ਪਾਣੀ ਆਰਾਮ ਨਾਲ ਦਿੱਤਾ ਜਾਏ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇਹ ਪੰਜਾਬ ਦੇ ਨਾਲ ਗੱਦਾਰੀ ਹੈ ਹੁਣ ਸਾਹਮਣੇ ਆ ਕੇ ਪੰਜਾਬੀਆਂ ਨੂੰ ਜਵਾਬ ਦਿਓ ਕਿ ਸੱਤਾ ਦੇ ਨਸ਼ੇ 'ਚ ਚੂਰ ਹੋ ਕੇ अरविंद केजरीवाल ਕੋਲ ਜਿਵੇਂ ਦਸਕਤ ਕਰਕੇ ਸਾਰਾ ਪੰਜਾਬ ਗਰਵੀ ਰੱਖਿਆ ਹੁਣ ਪੰਜਾਬ ਦੇ ਪਾਣੀ ਲੁੱਟ ਕੇ अरविंद केजरीवाल ਦੇ ਚਰਨਾਂ 'ਚ ਤੁਸੀਂ ਰੱਖਣ ਜਾ ਰਹੇ ਹੋ ਇਸ ਗੱਲ ਦੇ ਦੀ ਪੰਜਾਬ ਨੇ ਕਦੇ ਤੁਹਾਨੂੰ ਮਾਫ ਨਹੀਂ ਕਰਨੀ